ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel GurSikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਇਸ ਦੀਵਾਲੀ ਅਸੀਂ ਜਗਾਉਂਦੇ ਹਾਂ ਜੀ ਪਾਣੀ ਦੇ ਦੀਵੇ, ਤੇ ਇਹ ਕਿਵੇਂ ਜਗਾਉਣੇ ਆ ਅੱਜ ਅਸੀਂ ਇਸ ਬਲੌਗ ਦੇ ਵਿੱਚ ਦੇਖਾਂਗੇ। ਤੁਸੀਂ ਕੀ ਕਰਨਾ, ਇੱਕ ਦੀਵਾ ਲੈ ਲੈਣਾ, ਉਹਨੂੰ ਸਾਫ਼ ਕਰਕੇ ਪਾਣੀ ਦੇ ਨਾਲ ਇਸ ਤਰ੍ਹਾਂ ਪੂਰੀ ਤਰ੍ਹਾਂ ਨਹੀਂ ਭਰਨਾ, ਥੋੜ੍ਹਾ ਜਿਹਾ ਘੱਟ ਪਾਣੀ ਰੱਖਣਾ ਆ। ਪਾਣੀ ਸਾਰਾ ਦੀਵੇ 'ਚ ਪਾ ਲੈਣਾ। ਪਾਣੀ ਪਾ ਲੈਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਜਾਣੀ ਕਿ ਤੁਪਕੇ ਦੇ ਤੁਪਕਿਆਂ ਦੇ ਹਿਸਾਬ ਦੇ ਨਾਲ, ਭਾਵ ਕਿ ਤਿੰਨ ਚਾਰ ਤੁਪ ਤੁਪਕੇ ਇੱਦਾਂ ਤੇਲ ਦੇ ਵਿੱਚ ਪਾ ਦੇਣੀ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਇਸ ਤਰ੍ਹਾਂ ਇੱਕ ਬੱਤੀ ਵੱਟ ਲੈਣੀ ਆ, ਉਹਨੂੰ ਫਿਰ ਤੁਸੀਂ ਤੇਲ ਦੇ ਵਿੱਚ ਡਿਪ ਕਰਕੇ ਰੱਖ ਦੇਣਾ ਵਾ। ਅਤੇ ਜਦੋਂ ਚੰਗੀ ਤਰ੍ਹਾਂ ਐਨ ਤੁਹਾਡੀ ਬੱਤੀ ਤੇਲ ਦੇ ਵਿੱਚ ਡਿਪ ਹੋ ਜਾਵੇਗੀ, ਫਿਰ ਤੁਸੀਂ ਇਹਨੂੰ ਕੱਢ ਲੈਣਾ, ਤੇਲ ਉਹਦਾ ਨਿਚੋੜ ਕੇ ਇੱਦਾਂ ਤੇਲ ਕੱਢ ਕੇ ਫਿਰ ਤੁਸੀਂ ਇਹਨੂੰ ਜਦੋਂ ਇਹਨੂੰ ਦੀਵੇ ਦੇ ਵਿੱਚ ਰੱਖਣਾ ਆ ਤਾਂ ਇੱਕੋ ਵਾਰ ਹੀ ਰੱਖਣਾ ਆ, ਵਾਰ-ਵਾਰ ਬੱਤੀ ਕੱਢ ਕੇ ਨਹੀਂ ਬਦਲਣੀ ਹੈਗੀ। ਉਹਦੇ ਸੈਂ ਜਿੱਥੇ ਤੁਹਾਡਾ ਤੇਲ ਇਕੱਠਾ ਹੋ ਜਾਊਗਾ, ਪਾਣੀ ਦੇ ਉੱਪਰ ਤੈਰੂਗਾ, ਤਾਂ ਤੁਸੀਂ ਉਹਦੇ ਸੈਂਟਰ ਦੇ ਵਿੱਚ ਬੱਤੀ ਪਾ ਕੇ ਰੱਖ ਦੇਣੀ ਆ। ਤੁਸੀਂ ਜੇ ਨਹੀਂ ਸੈੱਟ ਆਉਂਦੀ ਤਾਂ ਤੁਸੀਂ ਵਾਰ-ਵਾਰ ਉਹਨੂੰ ਕੱਢ ਕੇ ਬਦਲਣੀ ਨਹੀਂ ਹੈਗੀ, ਇੱਕੋ ਵਾਰੀ ਤੁਸੀਂ ਟਿਕਾ ਕੇ ਹੌਲੀ ਦੇਣੀ ਰੱਖ ਦੇਣੀ ਹੈ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਟਿਕ ਜਾਊਗੀ। ਅਤੇ ਫਿਰ ਤੁਸੀਂ ਇਹਨੂੰ ਜਗਾ ਦੇਣਾ, ਬਹੁਤ ਵਧੀਆ ਜਗੂਗਾ। ਇਹ ਪਾਣੀ ਵਾਲੇ ਦੀਵੇ ਕਾਫੀ ਲੰਮੇ ਸਮੇਂ ਤੱਕ ਜਗਦੇ ਰਹਿੰਦੇ ਆ। ਮੈਂ ਟਰਾਈ ਕਰਕੇ ਦੇਖਿਆ ਸੀਗਾ ਅਤੇ ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ। ਅਤੇ ਦੂਸਰਾ ਦੀਵਾ ਮੈਂ ਜਿਹੜਾ ਬਣਾਇਆ ਸੀਗਾ ਉਹ ਡੈਕੋਰੇਸ਼ਨ ਦੇ ਲਈ ਬਣਾਇਆ ਸੀਗਾ ਅਤੇ ਟਰਾਈ ਕੀਤਾ ਸੀ, ਬਹੁਤ ਜ਼ਿਆਦਾ ਵਧੀਆ ਬਣਿਆ। ਅਤੇ ਉਹਦੇ ਲਈ ਕੀ ਕਰਨਾ, ਤੁਸੀਂ ਇੱਕ ਕੱਚ ਦੀ ਗਲਾਸੀ ਲੈਣੀ ਆ, ਉਹਦੇ ਵਿੱਚ ਪਾਣੀ ਪਾ ਲੈਣਾ ਵਾ। ਪਾਣੀ ਤੁਸੀਂ ਗਲਾਸੀ ਦੇ ਵਿੱਚ ਪੂਰਾ ਨਹੀਂ ਭਰਨਾ ਹੈਗਾ, ਥੋੜ੍ਹਾ ਨੀਵਾਂ ਰੱਖਣਾ ਵਾ। ਅਤੇ ਫਿਰ ਇੱਕ ਤੁਸੀਂ ਪੇਪਰ ਲੈਣਾ, ਲਿਫਾਫਾ ਲੈਣਾ ਜਾਂ ਕੋਈ ਹਾਰਡ ਜਿਹਾ, ਜਿੱਦਾਂ ਭੁਜੀਏ ਦੇ ਹੁੰਦੇ ਆ ਪੈਕਟ ਹੈ ਨਾ, ਅਤੇ ਇੱਦਾਂ ਦਾ ਕੋਈ ਲਿਫਾਫਾ ਲੈ ਕੇ ਉਹਨੂੰ ਇਸ ਤਰੀਕੇ ਦੇ ਨਾਲ ਕੱਟ ਲੈਣਾ ਵਾ। ਕੱਟ ਕੇ ਤੁਸੀਂ ਇੱਕ ਸਾਈਡ 'ਤੇ ਰੱਖ ਲੈਣਾ। ਫਿਰ ਪਹਿਲਾਂ ਤੁਸੀਂ ਉਹਦੇ ਵਿੱਚ ਪਾਉਣਾ ਆ, ਇਸ ਪਾਣੀ ਦੇ ਵਿੱਚ ਕੋਈ ਵੀ ਫੂਡ ਕਲਰ ਜਾਂ ਕੋਈ ਜਿਹੜਾ ਤੁਹਾਡੀ ਚੋਇਸ ਦੇ ਅਕੋਰਡਿੰਗ ਕੋਈ ਕਲਰ ਇਹਦੇ ਵਿੱਚ ਐਡ ਕਰ ਸਕਦੇ ਆ। ਅਤੇ ਇਹਦੇ 'ਚ ਮੈਂ ਫੂਡ ਕਲਰ ਐਡ ਕੀਤਾ। ਜੇ ਤੁਹਾਡੇ ਕੋਲ ਕੋਈ ਵੀ ਕਲਰ ਨਹੀਂ ਅਵੇਲੇਬਲ ਹੈਗਾ ਤਾਂ ਤੁਸੀਂ ਆਮ ਹਲਦੀ ਤਾਂ ਘਰ ਦੇ ਵਿੱਚ ਹੁੰਦੀ ਹੀ ਆ, ਤੁਸੀਂ ਹਲਦੀ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਕਲਰ ਬਹੁਤ ਵਧੀਆ। ਬੱਤੀ ਆ ਇਸ ਤਰੀਕੇ ਦੇ ਨਾਲ ਵੱਟ ਲੈਣੀ ਹੈ, ਇਹਨੂੰ ਪਾਣੀ ਦੇ ਵਿੱਚ ਡਿਪ ਕਰਨਾ ਆ। ਡਿਪ ਕਰਨ ਤੋਂ ਬਾਅਦ ਫਿਰ ਤੁਸੀਂ ਉਸ ਨੂੰ ਉਸ ਪੇਪਰ, ਜਿਹੜਾ ਪੇਪਰ ਆਪਾਂ ਕੱਟਿਆ ਸੀ, ਉਹ ਪੇਪਰ ਦੇ ਵਿੱਚ ਇਸ ਤਰੀਕੇ ਦੇ ਨਾਲ ਪਾ ਦੇਣੀ ਆ। ਪੇਪਰ ਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਬੱਤੀ ਨੂੰ ਪੇਪਰ ਦੇ ਨਾਲ ਨਹੀਂ ਐਡ ਹੋ ਜਾਣਾ। ਇਹਨੂੰ ਤੁਸੀਂ ਇੱਦਾਂ ਗਲਾਸੀ ਦੇ ਵਿੱਚ ਰੱਖ ਕੇ ਫਿਰ ਇਹਨੂੰ ਜਗਾਓਗੇ ਤੁਸੀਂ ਤਾਂ ਬਹੁਤ ਜ਼ਿਆਦਾ ਵਧੀਆ ਬਣੂਗਾ। ਤੁਸੀਂ ਇਹਦੇ ਲਈ ਡੈਕੋਰੇਸ਼ਨ ਦੇ ਲਈ ਕੁਛ ਵੀ ਵਿੱਚ ਪਾ ਸਕਦੇ ਹੋ, ਕੋਈ ਪੱਤੇ ਵਗੈਰਾ ਜਾਂ ਕੁਛ ਸਟੋਨਸ ਵਗੈਰਾ ਕੁਛ ਵੀ ਪਾ ਸਕਦੇ ਹੋ। ਦੇਖੋ ਹੈ ਨਾ, ਅਤੇ ਕਿੰਨਾ ਸੋਹਣਾ ਲੱਗਦਾ ਜਗਦਾ, ਇਹ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਅਤੇ ਜਦੋਂ ਪ੍ਰਭ ਨੂੰ ਨੇ ਦੇਖਿਆ ਸੀਗਾ, ਕਹਿੰਦੀ ਮੰਮਾ ਵਾਓ, ਇਹਨੇ ਵੀ ਫਸਟ ਟਾਈਮ ਦੇਖਿਆ ਜਗਦਾ ਹੈ ਨਾ, ਅਤੇ ਸੋ ਇਸ ਕਰਕੇ ਇਹਨੂੰ ਵਧੀਆ ਲੱਗਿਆ ਅਤੇ ਮੈਨੂੰ ਵੀ ਬਹੁਤ ਸੋਹਣਾ ਲੱਗਿਆ। ਮੈਂ ਫਸਟ ਟਾਈਮ ਟਰਾਈ ਕੀਤਾ, ਬਹੁਤ ਵਧੀਆ ਬਣਿਆ ਸੀਗਾ ਅਤੇ ਕਾਫੀ ਸਮੇਂ ਤੱਕ ਜਗਦਾ ਰਿਹਾ ਸੀ। ਅਤੇ ਸੋ ਇਸ ਕਰਕੇ ਇੰਜੋਏ ਕਰੋ, ਤੁਸੀਂ ਵੀ ਬਣਾ ਕੇ ਦੱਸਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ।